ਕੰਨ ਇੱਕ ਪੀਟੀਸੀ ਚੈਨਲ ਦੇ ਉੱਤੇ ਬਾਰ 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 ਇੱਕ ਪ੍ਰਚਾਰ ਕੀਤਾ ਗਿਆ ਸਰਦਾਰ ਸੁਪਾਲ ਸਿੰਘ ਕਹਿ ਰਹੇ ਨੇ ਜੇ ਸਕੂਲ ਦੀ ਜ਼ਮੀਨ ਦਾ ਬਹੁਤ ਵੱਡਾ ਰੌਲਾ ਪਾਇਆ ਸੀ ਕਿ 100 ਕਰੋੜ ਦੀ ਜ਼ਮੀਨ ਦੇ ਉੱਤੇ ਬੀਬੀ ਜੀ ਗਿੱਕੌਰ ਨੇ ਕਬਜ਼ਾ ਕੀਤਾ ਹੋਇਆ ਕੋਈ ਇੱਕ ਵੀ ਸ਼ਵਦਾ ਬਿਜ਼ਨਸ ਦੇ ਲੋਬੀ ਮੇਰੇ ਖਿਲਾਫ ਨਹੀਂ ਲਿਖਿਆ ਗਿਆ ਸਰਕਾਰ ਹੁਣ ਤੇ ਮੇਰੀ ਨਹੀਂ ਮੁੱਖ ਮੰਤਰੀ ਵੀ ਹੋ ਰਿਹਾ ਹੈ ਸਰਕਾਰ ਵੀ ਹੋ ਰਹੀ ਹੈ ਜੇ ਜ਼ਮੀਨ ਠੇਕੇ ਤੇ ਹੁੰਦੀ ਇਸ ਜ਼ਮੀਨ ਦਾ 5 ਕਰੋੜ ਰੁਪਇਆ ਠੇਕਾ ਬਣਨਾ ਸੀ ਜਾਂ ਲੀਜ਼ ਤੇ ਹੁੰਦੀ ਜਾਂ ਪਟੇ ਤੇ ਹੁੰਦੀ ਸਰਕਾਰ ਨੇ ਜਿਹੜੀ ਰਿਪੋਰਟ ਦਿੱਤੀ ਉਹਨਾਂ ਨੇ ਕਹਿਣਾ ਨਹੀਂ ਸੀ ਬੰਦਾ ਜੋ ਸਾਬਤ ਹੀ ਨਹੀਂ ਸੀ ਹੋਇਆ ਕਿ ਕਿਸੇ ਨੇ ਲੀਜ਼ ਤੇ ਜ਼ਮੀਨ ਦਿੱਤੀ ਹੋਵੇ ਜਾਂ ਪਟੇ ਦੇ ਦਿੱਤੀ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ ਆਰਡਰ ਜਿਹੜਾ ਹੈ ਉਹ ਮੇਰੇ ਖਿਲਾਫ ਨਹੀਂ ਹੈ ਮੇਰੇ ਨਾਲ ਕੋਈ ਮਤਲਬ ਨਹੀਂ ਹੈ ਚੋਮਣੀ ਕਾਲੀ ਦਲ ਦੇ ਜਿਹੜੇ ਆਪਣੇ ਆਪ ਨੂੰ ਆਗੂ ਕਹਿੰਦੇ ਹੈ ਉਹ ਲੋਕ ਤਾਂ ਪ੍ਰਚਾਰ ਕਰ ਰਹੇ ਹੈ ਕਿ ਉਹਨਾਂ ਨੂੰ ਤਕਲੀਫ ਹੋਈ ਹੈ ਇਸ ਈਕਾਤਰ ਸਾਹਿਬ ਤੇ ਅਸੀਂ ਮਾਫੀ ਮੰਗਣ ਕਿਉਂ ਗਏ ਨਾ ਮੇਰੇ ਤੋਂ ਪਰਚਾ ਦਰਜ ਕਰ ਸਕਦੇ ਐ ਨਾ ਮੇਰੇ ਕੋਲ ਐਕਸ਼ਨ ਲੈ ਸਕਦੇ ਐ ਗਲਤੀ ਜੇ ਸੱਚਮੁੱਚ ਜੇ ਕਿਸੇ ਨੇ ਕੀਤੀ ਹੋएगी ਇਹ ਕਿਸੇ ਅਫਸਰ ਦੀ ਗਲਤੀ ਹੋ ਸਕਦੀ ਹੈ ਮੇਰੀ ਕੋਈ ਗਲਤੀ ਨਹੀਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਹੈ ਕਿ ਕੱਲ ਇੱਕ ਪੀਟੀਸੀ ਚੈਨਲ ਦੇ ਉੱਤੇ ਬਾਰ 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 ਇੱਕ ਪ੍ਰਚਾਰ ਕੀਤਾ ਗਿਆ ਜਿਹੜਾ ਕਿ ਬੜਾ ਹੀ ਗੁਬਰਾਹਕਾਣ ਪ੍ਰਚਾਰ ਸੀ ਅੱਜ ਤੋਂ 10 ਸਾਲ ਪਹਿਲਾਂ ਸਰਦਾਰ ਸੁਪਾਲ ਸਿੰਘ ਕਹਿ ਰਹੇ ਨੇ ਜੇ ਸਕੂਲ ਦੀ ਜ਼ਮੀਨ ਦਾ ਬਹੁਤ ਵੱਡਾ ਰੌਲਾ ਪਾਇਆ ਸੀ ਕਿ 100 ਕਰੋੜ ਦੀ ਜ਼ਮੀਨ ਦੇ ਉੱਤੇ ਬੀਬੀ ਜਗੀਰ ਕੌਰ ਨੇ ਕਬਜ਼ਾ ਕੀਤਾ ਹੋਇਆ ਲਗਾਤਾਰ ਉਹ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ ਕੋਰਟ ਨੂੰ ਆਖਰ ਇਹਨਾਂ ਨੇ ਇਹ ਗੱਲ ਕਹੀ ਸੀ ਪਿਛਲੇ ਸਾਲ ਕਿ ਇਹਨੂੰ ਵਿਜੀਲੈਂਸ ਦੀ ਜਾਂਚ ਕਰਾਈ ਜਾਵੇ ਵਿਜੀਲੈਂਸ ਦੀ ਵੀ ਜਾਂਚ ਹੋਈ ਕੋਈ ਇੱਕ ਵੀ ਸ਼ਬਦ ਬਿਜ਼ਨਸ ਲੈਵਲੋਂ ਵੀ ਮੇਰੇ ਖਿਲਾਫ ਨਹੀਂ ਲਿਖਿਆ ਗਿਆ ਸਰਕਾਰ ਹੁਣ ਤੇ ਮੇਰੀ ਨਹੀਂ ਹੁਣ ਤੇ ਮੁੱਖ ਮੰਤਰੀ ਵੀ ਹੋ ਰਹਾ ਹੈ ਸਰਕਾਰ ਵੀ ਹੋ ਰਹਾ ਹੈ ਲੇਕਿਨ ਇਹਨਾਂ ਨੇ ਇੰਨਾ ਗੁੰਮਰਾਹਕੁਨ ਪ੍ਰਚਾਰ ਕੀਤਾ ਕਿ ਜਿਹੜਾ ਫੈਸਲਾ ਕੱਲ ਆਇਆ ਉਹਦੇ 'ਚ ਇਹ ਹੈ ਕਿ ਇਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਜ਼ਮੀਨ ਬਿਜਲੈਸ ਵੱਲੋਂ ਜੇ ਜ਼ਮੀਨ ਠੇਕੇ ਤੇ ਹੁੰਦੀ ਇਸ ਜ਼ਮੀਨ ਦਾ 5 ਕਰੋੜ ਰੁਪਇਆ ਠੇਕਾ ਬਣਨਾ ਸੀ ਜੇ ਲੀਜ਼ ਤੇ ਹੁੰਦੀ ਜਾਂ ਪਟੇ ਤੇ ਹੁੰਦੀ ਮੈਂ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਇਹ ਸਕੂਲ ਸੰਤ ਭਗਤ ਪ੍ਰੇਮ ਸਿੰਘ ਜੀ ਕਲਸਾ ਹਾਈ ਸਕੂਲ ਜਿਹੜਾ ਇਕ ਕੋਰੀ ਦੁਨਨਾ ਸਿੰਘ ਪਾਕਿਸਤਾਨ ਚ ਬਣਿਆ ਸੀ ਜਦੋਂ ਅਸੀਂ ਇਧਰ ਮਾਈਗ੍ਰੇਟ ਕੀਤਾ ਉਸ ਵੇਲੇ 1947 ਵਿੱਚ ਆ ਕੇ ਸੰਤ ਪ੍ਰੇਮ ਸਿੰਘ ਖਾਲਸਾ ਹਾਈ ਸਕੂਲ ਇਥੇ ਬਣਾਇਆ ਗਿਆ ਉਦੋਂ ਲਿਆ ਕੇ 1959 ਦੇ ਵਿੱਚ ਇਸ ਸਕੂਲ ਦੇ ਨਾਂ ਦੇ ਉੱਤੇ ਜਿੰਨੀ ਜ਼ਮੀਨ ਸੀ ਮਰੱਬੇਬੰਦੀ ਵਿੱਚ ਛੱਡੀ ਗਈ ਲੋਕਾਂ ਦੇ ਕਹਿਣ ਦੇ ਉੱਤੇ ਜਦੋਂ ਸਾਰੇ ਲੋਕਾਂ ਨੂੰ ਅਲੋਕੇਟ ਕੀਤੀ ਗਈ ਜ਼ਮੀਨ ਉਹਦਾ ਮਰੱਬੇਬੰਦੀ ਛੱਡੀ ਗਈ ਉਸ ਵੇਲੇ ਗਲਤੀ ਦੇ ਨਾਲ ਕਹਿ ਲੋ ਜਾਂ ਨਗਰ ਪੰਚਾਇਤ ਮਾਲਕੀ ਦੇ ਖਾਨੇ ਵਿੱਚ ਬੋਲਦਾ ਰਿਹਾ ਜੇ ਸਾਡੇ ਮਨ ਵਿੱਚ ਕੋਈ ਬੇਈਮਾਨੀ ਹੁੰਦੀ ਤੇ 1959 ਤੋਂ ਲੈ ਕੇ ਅੱਜ ਤੱਕ ਹਿਸਾਬ ਲਾ ਲੋ ਕਿੰਨੇ ਸਾਲ ਦੀ ਗੱਲ ਹੈ ਕਿ ਉਹ ਇੰਨੇ ਸਾਲਾਂ ਦੇ ਵਿੱਚ ਕੀ ਅਸੀਂ ਆਪਣੇ ਨਾਂ ਤੇ ਕਰਾ ਨਹੀਂ ਸੀ ਸਕਦੇ ਕਿ ਸਕੂਲ ਦੇ ਨੂੰ ਅਸੀਂ ਮਾਲਕ ਨਹੀਂ ਸੀ ਬਣਾ ਸਕਦੇ ਕੋਰਟ ਵੀ ਚੜੀ ਹੈ 40 ਸਾਲਾਂ ਬਾਅਦ ਤੇ ਵੈਸੇ ਹੀ ਮਾਲਕ ਬਣਾ ਦਿੰਦੀ ਹੈ ਪਰ ਅਸੀਂ ਨਹੀਂ ਇਸ ਗੱਲ ਦੀ ਪਰਵਾਹ ਕੀਤੀ ਕਿ ਜ਼ਮੀਨ ਜਿਸ ਲ ਮਰਜੀ ਮਾਲਕੀ ਉਧਰ ਰਹਿਣ ਦੋ ਜਿਸ ਢੰਗ ਦੇ ਨਾਲ ਇਹ ਸਕੂਲ ਚੱਲ ਰਿਹਾ ਉਹ ਚੱਲੀ ਜਾਏਗਾ ਉਹਨਾਂ ਗਰਾਊਂਡਾਂ ਵਿੱਚੋਂ ਕੁਝ ਜ਼ਮੀਨ ਜਦੋਂ 1969 ਦੇ ਵਿੱਚ ਖਾਲਸਾ ਸੰਤ ਪ੍ਰੇਮ ਸਿੰਘ ਖਾਲਸਾ ਕਾਲਜ ਬਣਿਆ ਵਿਗੋਵਾਲ ਚ ਕੁਝ ਜ਼ਮੀਨ ਉਹਨਾਂ ਦੀਆਂ ਗਰਾਊਂਡਾਂ ਵਾਸਤੇ ਛੱਡੀ ਗਈ ਸੋ ਸਕੂਲ ਅਤੇ ਕਾਲਜ ਦੀਆਂ ਗਰਾਊਂਡਾਂ ਹਨ ਪਰ ਇਹ ਸਾਰਾ ਦੇ ਸਾਰਾ ਕੇਵਲ ਗੁੰਮਰਾਹਕਣ ਪ੍ਰਚਾਰ ਕਰਕੇ ਸਾਨੂੰ ਬਦਨਾਮ ਕੀਤਾ ਜਾ ਰਿਹਾ ਇੱਕ ਮਰਲਾ ਜ਼ਮੀਨ ਅੱਜ ਤੱਕ ਮੇਰੇ ਕਬਜ਼ੇ ਚ ਨਹੀਂ ਕਿਸੇ ਪੰਚਾਇਤ ਦਾ ਨਾ ਮੈਂ ਕਦੀ ਕੀਤਾ ਨਾ ਮੈਂ ਕਦੀ ਕਰਨਾ ਨਾ ਮੈਨੂੰ ਲੋੜ ਹੀ ਐ ਇਹਦਾ ਕੇਸ ਜਿਹੜਾ ਸੀ ਅਮਿਤਪ ਸਿੰਘ ਖਹਿਰਾ ਸਰਦਾਰ ਸੁਖਪਾਲ ਸਿੰਘ ਖਹਿਰੇ ਦਾ ਵਕੀਲ ਲੜ ਰਿਆ ਸੀਗਾ ਮੈਨੂੰ ਅੱਜ ਬੜਾ ਇਸ ਗੱਲ ਦਾ ਦੁੱਖ ਲੱਗਾ ਕਿ ਸਰਕਾਰ ਨੇ ਜਿਹੜੀ ਰਿਪੋਰਟ ਦਿੱਤੀ ਉਹਨਾਂ ਨੇ ਕਹਿਣਾ ਨਹੀਂ ਸੀ ਬੰਦਾ ਜੋ ਸਾਬਤ ਹੀ ਨਹੀਂ ਸੀ ਹੋਇਆ ਕਿ ਕਿਸੇ ਨੇ ਲੀਸ ਤੇ ਜ਼ਮੀਨ ਦਿੱਤੀ ਹੋਵੇ ਜਾਂ ਪਟੇ ਦੇ ਦਿੱਤੀ ਹੋਵੇ ਜਾਂ ਕੋਈ ਕਿਸੇ ਕਿਸਮ ਦਾ ਉਹਨਾਂ ਨੇ ਸਾਡੇ ਖਿਲਾਫ ਕੋਈ ਕਾਰਵਾਈ ਕੀਤੀ ਹੋਵੇ ਆਰਡਰ ਜਿਹੜਾ ਹੈ ਉਹ ਮੇਰੇ ਖਿਲਾਫ ਨਹੀਂ ਹੈ ਮੇਰੇ ਨਾਲ ਕੋਈ ਮਤਲਬ ਨਹੀਂ ਇਹਦਾ ਇਹ ਆਰਡਰ ਹੈ ਕਿ ਜੇ ਉਹਨਾਂ ਅਫਸਰਾਂ ਦੇ ਖਿਲਾਫ ਕਿ ਜੇ ਕਿਸੇ ਅਫਸਰ ਨੇ ਸੱਚਮੁੱਚ ਹੀ ਲੀਜ਼ ਲਿਖਣ ਤੋਂ ਕੁਤਾਹੀ ਕੀਤੀ ਹੋਵੇ ਜਾਂ ਕਿਸੇ ਡਰ ਵਿੱਚ ਜਾਂ ਕਿਸੇ ਪ੍ਰੈਸ਼ਰ ਤੱਲੇ ਤਾਂ ਉਹਨਾਂ ਨੂੰ ਸਾਰੀ ਇਨਕੁਆਰੀ ਕਰਕੇ ਰਿਪੋਰਟ ਦਿੱਤੀ ਜਾਵੇ ਗੱਲ ਇਹ ਹੈ ਹੁਣ ਇਹ ਨਗਰਪੰਚਾਇਤ ਵਿੱਚ ਅਤੇ ਅਫਸਰਾਂ ਦੇ ਵਿਚਕਾਰ ਗੱਲ ਹੈ ਮੇਰੇ ਨਾਲ ਇਹਦਾ ਕੋਈ ਸਬੰਧ ਨਹੀਂ ਨਾ ਕਰ ਇਸ ਬੰਨ ਹੋ ਹੀ ਸਕਦਾ ਕਿਉਂਕਿ ਕਦੀ ਗਲਤੀ ਕੀਤੀ ਨਹੀਂ ਉਹ ਜੀ ਸੋ ਉਹਨਾਂ ਤੋਂ ਨਾਰਦੀ ਮਰਬੇ ਬੰਦੀ ਛੱਡੀ ਜ਼ਮੀਨ ਅੱਜ ਇਹਨਾਂ ਨੇ ਕੇਵਲ ਤੇ ਕੇਵਲ ਇੱਕ ਸਿਆਸੀ ਕੈਰੀਅਰ ਖਰਾਬ ਕਰਨ ਵਾਸਤੇ ਇਹ ਪ੍ਰਚਾਰ ਕਰ ਰਹੇ ਆ ਮੈਂ ਕਹਿੰਦੀ ਬਾਝ ਆ ਜਾਣ ਉਹ ਲੋਕ ਜਿਹੜੇ ਝੂਠ ਬੋਲ ਕੇ ਪ੍ਰਚਾਰ ਕਰਦੇ ਆ ਔਰ ਕਈ ਫੋਨ ਮੈਨੂੰ ਸਵੇਰ ਦੇ ਆ ਚੁੱਕੇ ਆ ਕੱਲ ਦੇ ਕਿ ਬੀਬੀ ਜੀ ਕੱਲ ਕੀ ਹੋਈ ਹੈ ਜਦੋਂ ਅਸੀਂ ਦੱਸਦੇ ਆ ਤੇ ਉਹ ਕਹਿੰਦੇ ਵੀ ਇੰਨਾ ਝੂਠ ਸਿਰਫ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਪਣੇ ਨੂੰ ਆਗੂ ਕੋ ਹੁੰਦੇ ਹੈ ਉਹ ਲੋਕ ਤਾਂ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਨੂੰ ਤਕਲੀਫ ਹੋਈ ਹੈ ਕਿ ਸ਼੍ਰੀ ਅਕਾਤਰ ਸਾਹਿਬ ਤੇ ਅਸੀਂ ਮਾਫੀ ਮੰਗਣ ਕਿਉਂ ਗਏ ਉਹਨਾਂ ਤਕਲੀਫ ਹੈ ਕਿ ਸੱਚ ਝਾਰ ਕਿਉਂ ਗਏ ਜਾਂਦੇ ਹੈ ਸੋ ਇਸ ਕਰਕੇ ਜਿੱਦਾਂ ਦੂਜੇ ਕੱਲ ਵੀ ਇਹਨਾਂ ਨੇ ਸਾਡਾ ਕੈਂਡੀਡੇਟ ਜਿਹੜਾ ਸੀਗਾ ਸ਼ੋਮਨੀ ਕਾਲਦਲ ਦਾ ਲੜ ਰਹੀ ਬੀਬੀ ਸਜੀਤ ਕੌਰ ਉਹਨੂੰ ਲਿਆ ਕੇ ਆਪਣੇ ਕੋਲ ਜੁਆਇਨ ਕਰਾਇਆ ਪਰ ਉਹ ਇੰਨੀ ਪਰੇਸ਼ਾਨ ਹੋਈ ਕਿ ਵਾਪਸ ਉਹਨੇ ਕਿਹਾ ਨਹੀਂ ਮੈਂ ਸ਼ੋਮਨੀ ਕਾਲਦਲ ਦੇ ਤੱਕੜੀ ਚੋਣਾਂ ਦੇ ਚੋਣ ਲੜਨੀ ਸੋ ਗੱਲਾਂ ਗੁਮਰਾਹ ਕਰਨ ਚਿੰਤਾ ਨਾ ਕਰਿਆ ਕਰੋ ਬਹੁਤ ਕਿਸੇ ਕਿਸਮ ਦੀ ਪਰੇਸ਼ਾਨੀ ਕਰਨ ਦੀ ਲੋੜ ਨਹੀਂ ਮੇਰੇ ਨਾਲ ਦਾ ਕੋਈ ਸਬੰਧ ਨਹੀਂ ਨਾ ਮੇਰੇ ਤੋਂ ਪਰਚਾ ਦਰਜ ਕਰ ਸਕਦੇ ਹੈ ਨਾ ਮੇਰੇ ਤੋਂ ਕੋਈ ਐਕਸ਼ਨ ਲੈ ਸਕਦੇ ਹੈ ਗਲਤੀ ਜੇ ਸੱਚਮੁੱਚ ਕਿਸੇ ਨੇ ਕੀਤੀ ਹੋएगी ਇਹ ਕਿਸੇ ਅਫਸਰ ਦੀ ਗਲਤੀ ਹੋ ਸਕਦੀ ਹੈ ਮੇਰੀ ਕੋਈ ਗਲਤੀ ਨਹੀਂ ਅੱਬਲ ਤੇ ਲੀਸ ਤੇ ਹੀ ਨਹੀਂ ਜਮੀਨ ਨਾ ਠੇਕੇ ਤੇ ਹੈ ਨਾ ਪਟੇ ਤੇ ਹੈ ਉਹਦੇ ਜ਼ਮੀਨ ਜਿਹੜੀ ਕੀਤੀ ਹੋਈ ਹੈ ਇੱਕ ਕਿਸਮ ਦੀ ਅਲਾਟਮੈਂਟ ਹੀ ਸੀ ਉਹਨਾਂ ਨੇ ਕੀਤੀ ਸੀ ਮਰਬੇ ਬੰਦੀ ਵਿੱਚ ਛੱਡੀ ਸੀ ਸਕੂਲ ਦੇ ਨਾਂ ਦੇ ਉੱਤੇ ਸੋ ਸਾਰਾ ਕੁਝ ਸਹੀ ਹੈ ਤੁਸੀਂ ਨਹੀਂ ਘਬਰਾਉਣਾ ਕਿਉਂਕਿ ਬਹੁਤ سارے ਫੋਨ ਆ ਰਹੇ ਹੈ ਚਿੰਤਾ ਕਰਦੇ ਹੈ ਮੈਂ ਆਪਣੇ ਹਮਦਾਦੀ ਲੋਕਾਂ ਦਾ ਆਪਣੇ ਵੈਲਿਊਸ਼ਸ ਦਾ ਆਪਣੇ ਸਦਕਾਰ ਕਰਨ ਵਾਲਿਆਂ ਦਾ ਧੰਨਵਾਦ ਵੀ ਕਰਦੀ ਹੈ ਇਹ ਤੁਸੀਂ ਇੰਨੀ ਚਿੰਤਾ ਕਰਦੇ ਹੋ ਪਰ ਕੋਈ ਲੋ ਨਹੀਂ ਚਿੰਤਾ ਕਰਨ ਦੀ ਇਹ ਆਪੇ ਕਾਲਜ ਸਕੂਲ ਜਾਣੇ ਜਾਂ ਮੈਨੇਜਮੈਂਟ ਜਾਣੇ ਜਾਂ ਫਿਰ ਉਹ ਅਫਸਰ ਜਾਣਨ ਜਿਹਨਾਂ ਲੋਕਾਂ ਨੇ ਗਲਤ ਰਿਪੋਰਟ ਦਿੱਤੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ